ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਸ਼ਨੀਵਾਰ ਦੇ ਦਿਨ ਸਰੋਂ ਦਾ ਤੇਲ ਜੇਕਰ ਤੁਸੀਂ ਸਰੀਰ ਦੇ ਇਸ ਹਿੱਸੇ ਤੇ ਲਗਾ ਲੈਂਦੇ ਹੋ ਤਾਂ ਤੁਹਾਡੀ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਸਾਰੇ ਹੀ ਸੰਸਾਰ ਤੇ ਹੋ ਜਾਵੇ, ਕਿਸੇ ਨੂੰ ਵੀ ਦੁੱਖਾਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਸ਼ਨੀਵਾਰ ਦੇ ਦਿਨ ਸਰੋਂ ਦਾ ਤੇਲ ਸਰੀਰ ਦੇ ਇਸ ਹਿੱਸੇ ਤੇ ਲਗਾ ਲਓ ਤਾਂ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਂਦੀ ਹੈ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਨ ਵਾਲੇ ਹਾਂ ਇਸੇ ਹੀ ਵਿਸ਼ੇ ਦੇ ਬਾਰੇ ਕਿ ਸਰੋਂ ਦਾ ਤੇਲ ਲਗਾਓ, ਇਹਦੇ ਨਾਲ ਘਰ ਵਿੱਚ ਪੈਸਾ ਹੀ ਪੈਸਾ ਆਵੇਗਾ ਤੇ ਨਾਲ ਹੀ ਤੁਹਾਡੇ ਘਰ ਵਿੱਚ ਬਰਕਤਾਂ ਵੀ ਆ ਜਾਣਗੀਆਂ। ਇਹਦੇ ਪਿੱਛੇ ਧਾਰਮਿਕ ਤੇ ਵਿਗਿਆਨਿਕ ਕਾਰਨ ਦੋਹੋਂ ਹੀ ਹੁੰਦੇ। ਇਸ ਦੇ ਪਿੱਛੇ ਧਾਰਮਿਕ ਤੇ ਵਿਗਿਆਨਿਕ ਕਾਰਨ ਦੋਵੇਂ ਹੀ ਹੁੰਦੇ ਹਨ। ਆਓ ਅਸੀਂ ਜਾਣਦੇ ਹਾਂ ਜੀ ਸਭ ਤੋਂ ਪਹਿਲਾਂ ਧਾਰਮਿਕ ਕਾਰਨ ਕਿਹੜੇ ਹਨ, ਉਹਨਾਂ ਦੇ ਬਾਰੇ ਗੱਲਬਾਤ ਕਰਦੇ ਹਾਂ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਦੇ ਦਿਨ ਤੇਲ ਜ਼ਰੂਰ ਲਗਾਉਣਾ ਚਾਹੀਦਾ ਹੈ। ਸ਼ਨੀਵਾਰ ਨੂੰ ਖਾਸ ਕਿਸਮ ਦੀਆਂ ਮਾਨਤਾਵਾਂ ਦੇ ਨਾਲ ਇਸ ਨੂੰ ਜੋੜਿਆ ਜਾਂਦਾ ਹੈ। ਇਸ ਦਿਨ ਨੂੰ ਸਰੋਂ ਦੇ ਤੇਲ ਨਾਲ ਕਿਤੇ ਨਾ ਕਿਤੇ ਜ਼ਰੂਰ ਜੋੜਿਆ ਜਾਂਦਾ ਹੈ। ਇਸ ਦਿਨ ਲੋਕ ਸਰੋਂ ਦੇ ਤੇਲ ਦੀਆਂ ਵੱਖ-ਵੱਖ ਜੁਗਤੀਆਂ ਵੀ ਕਰਦੇ ਹਨ। ਕਹਿੰਦੇ ਹਨ ਕਿ ਸਾਨੂੰ ਇਸ ਦੇ ਨਾਲ ਫਾਇਦਾ ਹੁੰਦਾ ਹੈ। ਸ਼ਨੀਵਾਰ ਦੇ ਦਿਨ ਸਰੋਂ ਦੇ ਤੇਲ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਜੀਵਨ ਦੀਆਂ ਮੁਸ਼ਕਿਲਾਂ ਤੋਂ ਬਾਹਰ ਕੱਢਣ ਦੇ ਵਿੱਚ ਸਰੋਂ ਦਾ ਤੇਲ ਸਹਾਇਕ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਜੁਗਤੀ ਹੈ, ਜਿਹੜੀ ਆਪਾਂ ਗੱਲ ਕਰਨੀ ਹੈ, ਉਹ ਇੱਕ ਭਾਂਡੇ ਦੇ ਵਿੱਚ ਤੇਲ ਪਾ ਲੈਣਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤੇ ਆਪਣਾ ਜਿਹੜਾ ਘਰ ਦਾ ਮੁੱਖ ਦਰਵਾਜ਼ਾ ਹੁੰਦਾ ਹੈ, ਉਹਦੇ ਆਸੇ-ਪਾਸੇ, ਭਾਵ ਕਿ ਉਹਦੇ ਦੋਵਾਂ ਹੀ ਪਾਸੇ ਤੇ ਇਹ ਤੇਲ ਜ਼ਰੂਰ ਚੋ ਲੈਣਾ ਚਾਹੀਦਾ ਹੈ। ਹੁਣ ਇਹਦੇ ਪਿੱਛੇ ਧਾਰਮਿਕ ਕਾਰਨ ਕੀ ਹੈ? ਆਖਦੇ ਹਨ ਕਿ ਜਿੰਨੀ ਵੀ ਘਰ ਦੀ ਨੈਗੇਟਿਵਿਟੀ ਅਤੇ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਉਹ ਸਾਰੀਆਂ ਹੀ ਇਹ ਤੇਲ ਆਪਣੇ ਅੰਦਰ ਸੋਖ ਲੈਂਦਾ ਹੈ। ਜਿਹੜੇ ਸਾਡੇ ਵੱਡੇ ਵਡੇਰੇ ਹੁੰਦੇ ਸਨ, ਉਹ ਵੀ ਇਦਾਂ ਹੀ ਕਰਿਆ ਕਰਦੇ ਸਨ। ਤੁਸੀਂ ਆਮ ਹੀ ਵੇਖਿਆ ਹੋਵੇਗਾ ਕਿ ਜਦ ਸੰਗਰਾਂਦ ਵਾਲੇ ਦਿਨ ਮਹੀਨੇ ਦੀ ਸ਼ੁਰੂਆਤ ਹੁੰਦੀ ਸੀ ਤਾਂ ਸਾਡੇ ਘਰ ਦੇ ਸਿਆਣੇ ਬਜ਼ੁਰਗ ਘਰ ਦੇ ਮੇਨ ਗੇਟ ਦੇ ਦੋਵੇਂ ਹੀ ਪਾਸੇ ਤੇਲ ਚੋ ਦਿਆ ਕਰਦੇ ਸਨ। ਤੇ ਜਦੋਂ ਵੀ ਘਰ ਵਿੱਚ ਕੋਈ ਨਵਾਂ ਵਾਹਨ ਲੈ ਕੇ ਆਉਂਦੇ ਸੀ ਜਾਂ ਘਰ ਵਿੱਚ ਕਦੋਂ ਵੀ ਕੋਈ ਸ਼ੁਭ ਕੰਮ ਹੁੰਦਾ ਸੀ, ਕੋਈ ਨਵੀਂ ਚੀਜ਼ ਖਰੀਦਣੀ ਹੁੰਦੀ ਸੀ, ਤੇ ਜਦੋਂ ਉਹ ਘਰ ਦੇ ਅੰਦਰ ਅਸੀਂ ਐਂਟਰ ਕਰਨੀ ਹੁੰਦੀ ਸੀ ਤਾਂ ਉਸ ਵੇਲੇ ਵੀ ਘਰ ਦੇ ਦੋਹੇ ਹੀ ਪਾਸੇ ਤੇਲ ਚੋਇਆ ਜਾਂਦਾ ਸੀ। ਉਹ ਕੰਮ ਕਰਨ ਤੋਂ ਪਹਿਲਾਂ ਆਪਣੇ ਮੁੱਖ ਦਰਵਾਜ਼ੇ ਦੇ ਅੱਗੇ ਇਸ ਤਰ੍ਹਾਂ ਜ਼ਰੂਰ ਕਰਿਆ ਕਰਦੇ ਸਨ।
ਕਹਿੰਦੇ ਹਨ ਕਿ ਜੋ ਵੀ ਬੁਰੀਆਂ ਬਲਾਵਾਂ ਨੇ, ਨਕਾਰਾਤਮਕ ਸ਼ਕਤੀਆਂ ਹਨ, ਉਹ ਸਾਰੀਆਂ ਹੀ ਘਰ ਤੋਂ ਬਾਹਰ ਰਹਿ ਜਾਂਦੀਆਂ ਹਨ ਤੇ ਘਰ ਦੇ ਵਿੱਚ ਸਿਰਫ ਤੇ ਸਿਰਫ ਚੰਗਾ ਹੀ ਚੰਗਾ ਹੋਵੇਗਾ, ਸ਼ੁਭ ਹੀ ਸ਼ੁਭ ਹੋਵੇਗਾ। ਇਸ ਕਰਕੇ ਕਿਹਾ ਜਾਂਦਾ ਹੈ ਕਿ ਸ਼ਨੀਵਾਰ ਨੂੰ ਆਪਣੇ ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਤੇਲ ਨੂੰ ਜ਼ਰੂਰ ਚੋ ਲਿਆ ਕਰੋ। ਆਪਾਂ ਜਦੋਂ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਚੋਂਦੇ ਹਾਂ, ਇਹਦੇ ਨਾਲ ਜਿੰਨੇ ਵੀ ਘਰ ਵਿੱਚ ਬੈਕਟੀਰੀਆ ਹੁੰਦੇ ਹਨ ਜਾਂ ਕਹਿ ਲਓ ਕਿ ਕੀੜੇ ਮਕੌੜੇ ਹੁੰਦੇ ਹਨ, ਉਹ ਘਰ ਦੇ ਅੰਦਰ ਨਹੀਂ ਆਉਂਦੇ, ਉਹ ਬਾਹਰ ਹੀ ਰਹਿ ਜਾਂਦੇ ਹਨ। ਇਹ ਇੱਕ ਵਿਗਿਆਨਿਕ ਕਾਰਨ ਦੇ ਨਾਲ ਇਸ ਗੱਲ ਨੂੰ ਜੋੜਿਆ ਜਾਂਦਾ ਹੈ। ਅਗਲੀ ਗੱਲ ਕਹਿੰਦੇ ਹਨ ਕਿ ਆਪਣੀ ਇੱਛਾ ਦੇ ਅਨੁਸਾਰ ਜਿੰਨਾ ਤੁਸੀਂ ਸਰੋਂ ਦਾ ਤੇਲ ਲੈ ਸਕਦੇ ਹੋ, ਓਨਾ ਹੀ ਤੇਲ ਲੈ ਲਿਓ। ਉਹਦੇ ਵਿੱਚ ਥੋੜ੍ਹਾ ਜਿਹਾ ਆਟਾ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਜਾਨਵਰ ਨੂੰ ਖਵਾ ਸਕਦੇ ਹੋ। ਇਹਦੇ ਪਿੱਛੇ ਧਾਰਮਿਕ ਕਾਰਨ ਇਹ ਹੈ ਕਿ ਇਹਦੇ ਨਾਲ ਆਖਦੇ ਹਨ ਕਿ ਦਾਨ ਪੁੰਨ ਹੋ ਜਾਂਦਾ ਹੈ। ਇਹਦੇ ਨਾਲ ਫਿਰ ਜੋ ਵੀ ਆਪਣੇ ਦੁੱਖ ਤਕਲੀਫਾਂ ਹਨ, ਉਹ ਵੀ ਦੱਸਿਆ ਜਾਂਦਾ ਹੈ ਕਿ ਦੂਰ ਹੋ ਜਾਂਦੀਆਂ ਹਨ। ਹੁਣ ਇਹਦੇ ਪਿੱਛੇ ਵਿਗਿਆਨਿਕ ਕਾਰਨ ਇਹ ਹੈ ਕਿ ਜਿਹੜਾ ਸਰੋਂ ਦਾ ਤੇਲ ਹੁੰਦਾ ਹੈ, ਉਹਦੀ ਤਾਸੀਰ ਠੰਡੀ ਹੁੰਦੀ ਹੈ। ਜਦੋਂ ਆਟੇ ਦੇ ਵਿੱਚ ਇਸ ਨੂੰ ਮਿਕਸ ਕੀਤਾ ਜਾਂਦਾ ਹੈ, ਫਿਰ ਇੱਕ ਇਹ ਔਸ਼ਧੀ ਦਾ ਕੰਮ ਕਰ ਜਾਂਦਾ ਹੈ। ਜਦੋਂ ਆਪਾਂ ਕਿਸੇ ਜਾਨਵਰ ਨੂੰ ਦੇ ਦਿੰਦੇ ਹਾਂ, ਜੋ ਵੀ ਜਾਨਵਰ ਖਾਵੇਗਾ, ਉਹਦੇ ਕਈ ਤਰ੍ਹਾਂ ਦੇ ਅੰਦਰੂਨੀ ਪੇਟ ਦੇ ਰੋਗ ਜਿਹੜੇ ਹੁੰਦੇ ਹਨ, ਉਹ ਦੂਰ ਹੋਣੇ ਸ਼ੁਰੂ ਹੋ ਜਾਂਦੇ ਹਨ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦੇ ਦੁੱਖ, ਰੋਗ, ਬਿਮਾਰੀਆਂ ਦੂਰ ਕਰਦੇ ਹਾਂ, ਤਾਂ ਵਾਹਿਗੁਰੂ ਜੀ ਆਪਣੇ ਤੇ ਖੁਸ਼ ਹੋ ਜਾਂਦੇ ਹਨ। ਉਹ ਵੀ ਫਿਰ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਦਿੰਦੇ ਹਨ। ਇਸ ਤਰ੍ਹਾਂ ਜੋ ਵੀ ਅਸੀਂ ਕਿਸੇ ਨੂੰ ਖਵਾਉਂਦੇ ਹਾਂ, ਇਹਦੇ ਨਾਲ ਦਾਨ ਪੁੰਨ ਵੀ ਹੋਵੇਗਾ ਤੇ ਵਾਹਿਗੁਰੂ ਜੀ ਮਿਹਰ ਵੀ ਕਰਨਗੇ, ਕਿਉਂਕਿ ਕੁਦਰਤ ਦਾ ਇੱਕ ਨਿਯਮ ਹੈ, ਆਪਾਂ ਜੋ ਵੀ ਦਿੰਦੇ ਹਾਂ ਉਹੀ ਫਿਰ ਸਾਨੂੰ ਕਈ ਗੁਣਾ ਵੱਧ ਹੋ ਕੇ ਮਿਲ ਜਾਂਦਾ ਹੈ। ਜੇ ਸੁੱਖ ਦੇਵਾਂਗੇ ਤਾਂ ਸੁੱਖ ਹੀ ਮਿਲੇਗਾ, ਜੇ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਸਾਨੂੰ ਦੁੱਖ ਹੀ ਮਿਲਣਾ ਹੈ। ਇਹ ਆਪਣੇ ਤੇ ਨਿਰਭਰ ਕਰਦਾ ਹੈ ਅਗਲੇ ਨੂੰ ਅਸੀਂ ਕੀ ਵੰਡਣਾ ਹੈ। ਆਪਾਂ ਸਭ ਕੀ ਕਰਦੇ ਹਾਂ, ਜਦੋਂ ਵੀ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਸਾਨੂੰ ਉਸ ਵੇਲੇ ਕੁਝ ਜ਼ਿਆਦਾ ਹੀ ਬਣਾ ਲੈਣੇ ਚਾਹੀਦੇ ਹਨ। ਜਦੋਂ ਵੀ ਕੋਈ ਲੋੜਵੰਦ ਸਾਡੇ ਘਰ ਵਿੱਚ ਆ ਜਾਵੇ, ਕੋਈ ਵੀ ਜਾਨਵਰ ਆਵੇ, ਘਰ ਆਵੇ, ਤਾਂ ਆਪਾਂ ਉਸ ਨੂੰ ਫਿਰ ਜ਼ਰੂਰ ਪ੍ਰਸ਼ਾਦਾ ਪਾਉਂਦੇ ਹਾਂ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਦੇ ਦਿਨ ਸਰੋਂ ਦਾ ਤੇਲ ਲਗਾ ਕੇ ਰੋਟੀ ਦੇ ਉੱਤੇ ਜੋ ਵੀ ਤੁਹਾਡੇ ਕੋਲ ਹੋ ਸਕੇ ਉਹਦਾ ਥੋੜ੍ਹਾ ਜਿਹਾ ਫਿਰ ਤੁਸੀਂ ਗੁੜ ਪਾ ਲੈਣਾ ਹੈ। ਤੁਹਾਡੇ ਘਰ ਦਾ ਜੋ ਵੀ ਜੀ ਜੋ ਹਮੇਸ਼ਾ ਹੀ ਚਿੜਚਿੜਾ ਬਣਿਆ ਰਹਿੰਦਾ ਹੈ, ਜਿਹਨੂੰ ਬੜਾ ਜ਼ਿਆਦਾ ਗੁੱਸਾ ਆਉਂਦਾ ਹੈ, ਬਿਨਾਂ ਹੀ ਗੱਲ ਤੋਂ ਉਹਦੇ ਅੰਦਰ ਉਤਾਵਲਾਪਨ ਹੁੰਦਾ ਹੈ, ਜੋ ਹਰ ਕਿਸੇ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਹੈ, ਜਾਂ ਘਰ ਦਾ ਜਵਾਕ ਹੈ ਜੋ ਬੜੀ ਹੀ ਜ਼ਿੱਦ ਕਰਦਾ ਹੈ, ਬਿਨਾਂ ਗੱਲ ਤੇ ਰੋਂਦਾ ਰਹਿੰਦਾ ਹੈ, ਉਹਦੇ ਉੱਤੋਂ ਇਹ ਰੋਟੀ ਵਾਰ ਕੇ ਕਿਸੇ ਜਾਨਵਰ ਨੂੰ ਖਵਾ ਦੇਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਜੋ ਉਹ ਬੱਚਾ ਹੁੰਦਾ ਹੈ ਜਾਂ ਘਰ ਦਾ ਕੋਈ ਵੀ ਜੀਅ ਹੁੰਦਾ ਹੈ, ਉਹਦਾ ਚਿੜਚਿੜਾਪਨ ਦੂਰ ਹੋ ਜਾਂਦਾ ਹੈ। ਜਦੋਂ ਆਪਾਂ ਕਹਿ ਲਈਏ ਕਿ ਆਪਣੇ ਜਿਹੜੇ ਸਿਆਣੇ ਹਨ, ਆਪਣੇ ਵੱਡੇ ਵਡੇਰੇ ਸੀ, ਉਹ ਲੰਮੇ ਸਮੇਂ ਤੋਂ ਐਵੇਂ ਹੀ ਕਰਦੇ ਆ ਰਹੇ ਸਨ। ਹੁਣ ਇਸ ਦੇ ਪਿੱਛੇ ਧਾਰਨਾ ਕੀ ਹੈ? ਕਿਉਂਕਿ ਉਹਨਾਂ ਨੇ ਬਣਾਈ ਸੀ, ਇਹ ਉਹੀ ਜਾਣਦੇ ਹਨ। ਅਗਲੀ ਗੱਲ ਉਹ ਆਖਦੇ ਹਨ ਕਿ ਇਸ ਦਿਨ ਆਪਣੇ ਵਾਲਾਂ ਦੇ ਵਿੱਚ ਸਰੋਂ ਦਾ ਤੇਲ ਜ਼ਰੂਰ ਲਗਾਉਣਾ ਚਾਹੀਦਾ ਹੈ, ਇਹਦੇ ਨਾਲ ਸਭ ਕੁਝ ਸ਼ੁਭ ਹੁੰਦਾ ਹੈ। ਇਹ ਤਾਂ ਧਾਰਮਿਕ ਕਾਰਨ ਹੋ ਗਏ ਹਨ। ਕਹਿੰਦੇ ਹਨ ਕਿ ਇਹ ਚੰਗਾ ਵੀ ਬੜਾ ਹੁੰਦਾ ਹੈ। ਤੁਹਾਡੇ ਨਾਲ ਹੁਣ ਇਹਦੇ ਪਿੱਛੇ ਵਿਗਿਆਨਿਕ ਕਾਰਨ ਕੀ ਹੈ? ਆਪਣੇ ਜਿਹੜੇ ਵੱਡੇ ਵਡੇਰੇ ਸਨ, ਉਹਨਾਂ ਦੇ ਸਿਰ ਨਹੀਂ ਦੁਖਦੇ ਸਨ। ਕਹਿ ਲਓ ਕਿ ਉਹਨਾਂ ਦੇ ਵਾਲ ਵੀ ਬੜੇ ਘੱਟ ਹੀ ਚਿੱਟੇ ਹੁੰਦੇ ਸਨ, ਉਹ ਬਹੁਤ ਹੀ ਮਜ਼ਬੂਤ ਵੀ ਹੁੰਦੇ ਸਨ। ਆਪਾਂ ਜਿਵੇਂ ਆਖਦੇ ਹਾਂ ਕਿ ਸਾਡਾ ਸਿਰ ਦੁਖਦਾ ਰਹਿੰਦਾ ਹੈ, ਵਾਲ ਚਿੱਟੇ ਹੋ ਗਏ ਹਨ, ਉਮਰ ਵੱਡੀ ਹੋ ਗਈ ਹੈ, ਜਾਂ ਕਹਿ ਲਈਏ ਕਿ ਵਾਲ ਝੜਦੇ ਹਨ। ਕਈ ਤਰ੍ਹਾਂ ਦੇ ਆਪਾਂ ਇਹੋ ਜਿਹੀਆਂ ਦਿੱਕਤਾਂ ਦਾ ਸਾਹਮਣਾ ਕਰ ਰਹੇ ਹਾਂ, ਸਾਨੂੰ ਪਰੇਸ਼ਾਨੀਆਂ ਮਿਲ ਰਹੀਆਂ ਹਨ। ਕੋਈ ਆਖਦਾ ਹੈ ਕਿ ਮੈਨੂੰ ਮਾਈਗ੍ਰੇਨ ਹੋ ਗਿਆ ਹੈ, ਕੋਈ ਆਖਦਾ ਹੈ ਕਿ ਉਸ ਦਾ ਸਿਰ ਦੁਖ ਰਿਹਾ ਹੈ। ਐਵੇਂ ਵੱਖ-ਵੱਖ ਤਰ੍ਹਾਂ ਦੇ ਆਪਾਂ ਰੋਗ ਦੱਸਦੇ ਹਾਂ। ਸਾਨੂੰ ਰੋਗ ਲੱਗੇ ਵੀ ਹੋਏ ਹਨ। ਜੇਕਰ ਆਪਾਂ ਹਫ਼ਤੇ ਦੇ ਵਿੱਚ ਇੱਕ ਵਾਰ ਵੀ ਆਪਣੇ ਸਿਰ ਦੇ ਵਿੱਚ ਸਰੋਂ ਦਾ ਤੇਲ ਲਗਾਉਂਦੇ ਹਾਂ, ਚੰਗੀ ਤਰ੍ਹਾਂ ਇਹਦੇ ਨਾਲ ਸਿਰ ਦੀ ਮਾਲਿਸ਼ ਕਰਦੇ ਹਾਂ, ਜਿਵੇਂ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਣੇ, ਐਵੇਂ ਦੀਆਂ ਕਈ ਦਿੱਕਤਾਂ ਤੋਂ ਫਿਰ ਸਾਨੂੰ ਸਾਹਮਣਾ ਨਹੀਂ ਕਰਨਾ ਪਵੇਗਾ। ਹਲਕਾ ਹਲਕਾ ਸਿਰ ਦੇ ਵਿੱਚ ਇਹ ਤੇਲ ਲਗਾਓ। ਇਹਦੇ ਨਾਲ ਜਿੰਨੇ ਜਿੰਨੇ ਵੀ ਤੁਹਾਡੀਆਂ ਸਿਰ ਸੰਬੰਧੀ ਤੁਹਾਨੂੰ ਪਰੇਸ਼ਾਨੀਆਂ ਹਨ, ਉਹ ਸਾਰੀਆਂ ਹੀ ਠੀਕ ਹੋ ਜਾਣਗੀਆਂ ਤੇ ਸਿਰ ਨੂੰ ਵੀ ਬੜਾ ਆਰਾਮ ਮਿਲੇਗਾ ਤੇ ਤੁਹਾਨੂੰ ਨੀਂਦ ਵੀ ਬੜੀ ਚੰਗੀ ਆਵੇਗੀ, ਤੁਹਾਨੂੰ ਸਕੂਨ ਮਿਲ ਜਾਵੇਗਾ। ਬੜਾ ਜ਼ਿਆਦਾ ਹੀ ਜੇਕਰ ਕਿਸੇ ਨੂੰ ਮਾਈਗ੍ਰੇਨ ਹੈ ਜਾਂ ਸਰਵਾਈਕਲ ਵਗੈਰਾ ਦੀ ਕੋਈ ਪ੍ਰੋਬਲਮ ਹੈ, ਐਵੇਂ ਹੀ ਕਈ ਤਰ੍ਹਾਂ ਦੀਆਂ ਦਿੱਕਤਾਂ ਤੁਹਾਡੀਆਂ ਠੀਕ ਹੋ ਜਾਣਗੀਆਂ। ਆਪਣੇ ਵੱਡੇ ਵਡੇਰੇ ਉਸ ਸਮੇਂ ਉਹਨਾਂ ਦੇ ਕੋਲ ਕੋਈ ਡਾਕਟਰ ਨਹੀਂ ਸਨ ਹੁੰਦੇ, ਉਹ ਘਰ ਦੇ ਵਿੱਚ ਇੱਦਾਂ ਦੇ ਹੀ ਇਲਾਜ ਕਰਿਆ ਕਰਦੇ ਸਨ ਦੇਸੀ ਜਿਹੇ, ਜਿਸ ਦੇ ਨਾਲ ਉਹ ਹਮੇਸ਼ਾ ਹੀ ਨਿਰੋਗ ਰਹਿੰਦੇ ਸਨ। ਇਸ ਦੇ ਨਾਲ ਉਹਨਾਂ ਦੇ ਸਰੀਰ ਵਿੱਚ ਵੀ ਤਾਕਤ ਸੀ ਤੇ ਚੀਜ਼ਾਂ ਵੀ ਉਸ ਸਮੇਂ ਬੜੀਆਂ ਹੀ ਪਿਓਰ ਹੁੰਦੀਆਂ ਸਨ। ਪਰ ਅੱਜ ਆਪਾਂ ਇਹਨਾਂ ਚੀਜ਼ਾਂ ਤੋਂ ਕੋਹਾਂ ਹੀ ਦੂਰ ਹੋ ਚੁੱਕੇ ਹਾਂ। ਸਿਰ ਦੇ ਨੇੜੇ ਨੂੰ ਤੇਲ ਤਾਂ ਆਉਣ ਹੀ ਨਹੀਂ ਦਿੰਦੇ। ਫਿਰ ਕਹਿੰਦੇ ਹਾਂ ਜੀ ਸਿਰ ਦੁਖਦਾ ਹੈ, ਬੁਢਾਪਾ ਆ ਗਿਆ ਹੈ, ਵਾਲ ਚਿੱਟੇ ਹੋ ਗਏ ਹਨ। ਆਪਾਂ ਤੇਲ ਲਗਾਉਣਾ ਬਿਲਕੁਲ ਹੀ ਛੱਡ ਦਿੱਤਾ ਹੈ ਤੇ ਜਵਾਕਾਂ ਨੂੰ ਵੀ ਅਸੀਂ ਤੇਲ ਨਹੀਂ ਲਗਾਉਂਦੇ। ਇਸ ਤਰ੍ਹਾਂ ਹਫ਼ਤੇ ਦੇ ਵਿੱਚ ਇੱਕ ਵਾਰ ਸਰੋਂ ਦਾ ਤੇਲ ਜ਼ਰੂਰ ਲਗਾਇਆ ਕਰੋ। ਅਗਲੀ ਚੀਜ਼ ਜੋ ਆਖਦੇ ਹਨ ਕਿ ਜੇਕਰ ਤੁਹਾਡੇ ਕੋਲ ਸੰਭਵ ਹੋ ਸਕੇ, ਤੁਸੀਂ ਰਾਤ ਦੇ ਸਮੇਂ ਆਪਣੀ ਧੁੰਨੀ ਦੇ ਵਿੱਚ ਤੇਲ ਲਗਾ ਕੇ ਜ਼ਰੂਰ ਸੌਂਇਆ ਕਰੋ। ਅਜਿਹਾ ਕਰਨ ਦੇ ਨਾਲ ਆਖਦੇ ਹਨ ਕਿ ਭਾਗ ਖੁੱਲ੍ਹ ਜਾਂਦੇ ਹਨ, ਜੀਵਾਂ ਦੀਆਂ ਮੁਸ਼ਕਿਲਾਂ ਘੱਟ ਹੋ ਜਾਂਦੀਆਂ ਹਨ। ਇਹ ਤਾਂ ਸੀ ਜੀ ਧਾਰਮਿਕ ਕਾਰਨ ਜੋ ਵੱਖ-ਵੱਖ ਮਾਨਤਾਵਾਂ ਵੱਖ-ਵੱਖ ਲੋਕ ਆਖਦੇ ਹਨ। ਹੁਣ ਇਹਦੇ ਪਿੱਛੇ ਵਿਗਿਆਨਿਕ ਕਾਰਨ ਕੀ ਹੈ, ਉਹ ਸਭ ਜਾਣਦੇ ਹਨ। ਉਹ ਇਹ ਹੈ ਜੀ ਕਿ ਆਪਾਂ ਸਭ ਜਾਣਦੇ ਹਾਂ ਕਿ ਧੁੰਨੀ ਦੇ ਵਿੱਚ ਤੇਲ ਲਗਾਉਣ ਨਾਲ ਪੂਰੇ ਸਰੀਰ ਦੀ ਜਿਹੜੀ ਖੁਸ਼ਕੀ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਕਈਆਂ ਦੇ ਸਿਰ ਵਿੱਚ ਖੁਸ਼ਕੀ ਹੁੰਦੀ ਹੈ, ਕਈਆਂ ਦੇ ਸਰੀਰ ਵਿੱਚ ਖੁਸ਼ਕੀ ਰਹਿੰਦੀ ਹੈ। ਉਹ ਸਿਰਫ ਇੰਨਾ ਕਰ ਲੈਣ ਤਾਂ ਉਹਨਾਂ ਦੀਆਂ ਇਹ ਸਾਰੀਆਂ ਪਰੇਸ਼ਾਨੀਆਂ ਜੜ੍ਹੋਂ ਖਤਮ ਹੋ ਜਾਣਗੀਆਂ। ਕਈਆਂ ਨਾਲ ਕੀ ਹੁੰਦਾ ਹੈ, ਉਹਨਾਂ ਦੇ ਬੁੱਲ੍ਹ ਹਮੇਸ਼ਾ ਹੀ ਫਟੇ ਰਹਿੰਦੇ ਹਨ। ਉਹ ਵੀ ਧੁੰਨੀ ਦੇ ਵਿੱਚ ਜੇਕਰ ਤੇਲ ਲਗਾਉਂਦੇ ਹਨ, ਇਸ ਦੇ ਨਾਲ ਉਹਨਾਂ ਦੀ ਸਿਹਤ ਠੀਕ ਹੋ ਜਾਵੇਗੀ। ਜਦੋਂ ਆਪਾਂ ਧੁੰਨੀ ਵਿੱਚ ਤੇਲ ਪਾਉਂਦੇ ਹਾਂ, ਕਿਉਂਕਿ ਇਹ ਧੁੰਨੀ ਸਾਡੇ ਸਰੀਰ ਦਾ ਕੇਂਦਰ ਬਿੰਦੂ ਹੁੰਦਾ ਹੈ, ਇਹਦੇ ਤੋਂ ਪੂਰੇ ਹੀ ਸਰੀਰ ਨੂੰ ਤਾਕਤ ਮਿਲਦੀ ਹੈ। ਜੇਕਰ ਆਪਾਂ ਆਪਣੀ ਧੁੰਨੀ ਦੇ ਵਿੱਚ ਤੇਲ ਲਗਾਉਂਦੇ ਹਾਂ ਥੋੜ੍ਹਾ ਜਿਹਾ ਵੀ, ਤਾਂ ਇਸ ਦੇ ਨਾਲ ਪੂਰੇ ਹੀ ਸਰੀਰ ਨੂੰ ਜਿਹੜੀ ਹੈ ਊਰਜਾ ਮਿਲ ਜਾਂਦੀ ਹੈ। ਪੂਰਾ ਸਰੀਰ ਹੀ ਇਸ ਦੇ ਨਾਲ ਠੀਕ ਹੋ ਜਾਂਦਾ ਹੈ। ਵੱਖ-ਵੱਖ ਥਾਵਾਂ ਤੇ ਪਹੁੰਚ ਕੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਨੂੰ ਔਸ਼ਧੀ ਦੇ ਵਾਂਗ ਇਹ ਤੇਲ ਕੰਮ ਕਰ ਜਾਂਦਾ ਹੈ। ਜਿੱਥੇ ਇਸ ਤਰ੍ਹਾਂ ਦੀ ਵੀ ਕੋਈ ਦਿੱਕਤ ਹੁੰਦੀ ਹੈ, ਉਸ ਨੂੰ ਫਿਰ ਦੂਰ ਕਰ ਦਿੰਦਾ ਹੈ। ਤਾਂ ਹਮੇਸ਼ਾ ਯਾਦ ਰੱਖੋ ਕਿ ਤੁਹਾਡੇ ਘਰ ਪਰਿਵਾਰ ਦੇ ਸਾਰੇ ਲੋਕ ਹੀ ਥੋੜ੍ਹਾ ਜਿਹਾ ਆਪਣਾ ਸਰੀਰ ਠੀਕ ਕਰਨ ਦੇ ਲਈ ਸਰ੍ਹੋਂ ਦਾ ਤੇਲ ਧੁੰਨੀ ਵਿੱਚ ਜ਼ਰੂਰ ਲਗਾਇਆ ਕਰੋ ਤੇ ਸਿਰ ਦੀ ਹਮੇਸ਼ਾ ਹੀ ਹਫ਼ਤੇ ਬਾਅਦ ਮਾਲਿਸ਼ ਕਰਿਆ ਕਰੋ। ਇਹਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਦੁੱਖਾਂ ਤੋਂ ਛੁਟਕਾਰਾ ਮਿਲ ਜਾਵੇਗਾ, ਤੁਸੀਂ ਠੀਕ ਹੋ ਜਾਓਗੇ। ਅਗਲੀ ਗੱਲ ਉਹ ਆਖਦੇ ਹਨ ਜੀ ਕਿ ਇਸ ਦਿਨ ਜਿਹੜਾ ਆਪਾਂ ਘਰ ਦੀ ਜੋਤ ਜਗਾਉਂਦੇ ਹਾਂ, ਉਹ ਵੀ ਸਰ੍ਹੋਂ ਦੇ ਤੇਲ ਦੀ ਜਗਾਉਣੀ ਚਾਹੀਦੀ ਹੈ। ਇੱਦਾਂ ਕਰਨ ਨਾਲ ਸਾਡੇ ਘਰ ਦਾ ਜਿਹੜਾ ਵਾਤਾਵਰਣ ਹੈ, ਆਸੇ-ਪਾਸੇ ਦਾ ਵੀ ਕਹਿੰਦੇ ਹਨ ਕਿ ਸ਼ੁੱਧ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ ਹੈ। ਜਿਨ੍ਹਾਂ ਦੇ ਨਾਲ ਰੋਗ ਪਣਪਦੇ ਹਨ, ਉਹ ਵੀ ਬੈਕਟੀਰੀਆ ਖਤਮ ਹੋ ਜਾਂਦੇ ਹਨ, ਵਾਤਾਵਰਣ ਬਿਲਕੁਲ ਸਾਫ਼ ਹੋ ਜਾਂਦਾ ਹੈ ਤੇ ਆਪਣੇ ਫੇਫੜਿਆਂ ਤੱਕ ਇਹ ਆਕਸੀਜਨ ਦੀ ਤਰ੍ਹਾਂ ਪਹੁੰਚ ਜਾਂਦਾ ਹੈ, ਜਿਹਦੇ ਨਾਲ ਮਨੁੱਖ ਨੂੰ ਜਿਹੜੀ ਦਿਲ ਸੰਬੰਧੀ ਰੋਗ ਹੁੰਦੇ ਹਨ ਜਾਂ ਫੇਫੜਿਆਂ ਸੰਬੰਧੀ ਰੋਗ ਹੁੰਦੇ ਹਨ, ਉਹ ਬਿਲਕੁਲ ਹੀ ਠੀਕ ਹੋ ਜਾਂਦੇ ਹਨ ਤੇ ਮਨੁੱਖ ਹਮੇਸ਼ਾ ਹੀ ਰੋਗ ਰਹਿਤ ਹੋ ਜਾਂਦਾ ਹੈ। ਆਪਾਂ ਧਾਰਮਿਕ ਕਾਰਨਾਂ ਨੂੰ ਛੇਤੀ ਮੰਨਦੇ ਹਾਂ, ਇਸ ਲਈ ਹਰੇਕ ਜੋ ਵਿਗਿਆਨਿਕ ਤਰੀਕਾ ਹੁੰਦਾ ਹੈ, ਉਸ ਨੂੰ ਧਰਮ ਦੇ ਨਾਲ ਜੋੜ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਮਨੁੱਖ ਉਸ ਨੂੰ ਫਿਰ ਛੇਤੀ ਮੰਨ ਜਾਂਦੇ ਹਨ, ਉਸ ਤੇ ਛੇਤੀ ਅਮਲ ਕਰ ਜਾਂਦੇ ਹਨ ਤੇ ਜ਼ਿੰਦਗੀ ਵਿੱਚ ਫਿਰ ਇਹੋ ਜਿਹੇ ਕੰਮਾਂ ਨੂੰ ਲੈ ਕੇ ਆਉਂਦੇ ਹਨ। ਫਿਰ ਆਖਦੇ ਹਨ ਕਿ ਉਹ ਸੌਖਾ ਹੋ ਜਾਂਦਾ ਹੈ, ਉਸ ਦੇ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ।
ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।